ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮ ਦਾ ਟਾਈਮ ਆ, ਆਪਾਂ ਆ ਗਏ ਆਪਣੇ ਸੈਟਅਪ ਤੇ। ਅੱਜ ਥੋੜ੍ਹਾ ਜਿਹਾ ਬਿਜੀ ਸੀਗਾ, ਦਫ਼ਤਰ ਦਾ ਕੰਮਕਾਰ ਕਰਨਾ ਸੀਗਾ ਤੇ ਉਦੋਂ ਬਾਅਦ ਆਪਾਂ ਜਿਹੜੀ ਆਪਣੇ ਕੋਲ ਇੱਕ ਮੁਰਗੀ ਸੀਗੀ, ਆਂਡਿਆਂ ਤੇ ਬੈਠੀ ਲੈ ਕੇ ਆਂਦੀ ਸੀਗੀ, ਉਹ ਚੜ੍ਹਾ ਕੇ ਆਉਣੀ ਸੀਗੀ ਜਗਰਾਉਂ ਨੂੰ, ਉਹ ਚੜ੍ਹ ਕੇ ਆਇਆ। ਬਾਕੀ ਤੁਹਾਨੂੰ ਕਰਾਉਣਾ ਹੁਣ ਸ਼ੌਂਕ ਨਵੇਂ ਨਿਕਲੇ ਬੱਚਿਆਂ ਦਾ। ਆਪਣੇ ਕੋਲ ਬੇਗਮ ਬਰੀਡ ਵੀ ਆ ਗਈ ਆ, ਪੰਜ ਬੱਚੇ ਬੇਗਮ ਬਣੇ ਆ। ਬਾਕੀ ਦੇਖਦਾ ਜੇ ਹੋਰ ਵੀ ਨਿਕਲੇ ਹੋਏ, ਕਿਉਂਕਿ ਤਿੰਨ ਚਾਰ ਆਂਡਿਆਂ ਦੇ ਵਿੱਚ ਬੱਚੇ ਸੀਗੇ, ਮੈਂ ਥੱਲੇ ਮੁਰਗੀ ਦੇ ਛੱਡ ਕੇ ਚਲ ਗਿਆ ਸੀਗਾ। ਉਹਨੇ ਕੀ ਕੀਤਾ ਆ, ਕੱਢੇ ਆ ਜਾਂ ਨਹੀਂ ਕੱਢੇ, ਉਹ ਆਪਾਂ ਦੇਖਦੇ ਆ। ਚਲੋ ਆਜੋ ਚੱਲਦੇ ਆ ਉੱਧਰ। ਬਾਕੀ ਆ ਆਪਣਾ ਖੜਾ ਅੰਡਰਟੇਕਰ, ਆਪਣਾ ਮੁਰਗ ਅੰਡਰਟੇਕਰ, ਠੀਕ ਆ। ਜਿਵੇਂ ਅੰਡਰਟੇਕਰ ਦਾ WWE ਦੇ ਵਿੱਚ ਨਾਂ ਚੱਲਦਾ ਸੀ, ਉੱਦਾਂ ਹੀ ਇਹਦਾ ਨਾਂ ਚੱਲਦਾ ਪਿਆ। ਕਹਿਣ ਨੂੰ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਵਾਂ, ਬਾਕੀ ਤਕਰੀਬਨ ਜਿਹੜੇ ਬੰਦੇ ਆਪਣੇ ਨਾਲ ਪੁਰਾਣੇ ਜੁੜੇ, ਉਹਨਾਂ ਨੂੰ ਪਤਾ ਹੀ ਹੈ, ਇਹ ਮੁਰਗੇ ਦੇ ਬੱਚੇ ਐਡਵਾਂਸ ਬੁੱਕ ਰਹਿੰਦੇ ਆ। ਇਸ ਟਾਈਮ ਵੀ ਹਜੇ ਆਂਡਿਆਂ ਦੇ ਵਿੱਚ ਮੁਰਗੀ ਆਂਡਿਆਂ ਤੇ ਬੈਠੀ ਆ ਤੇ ਪਹਿਲਾਂ ਹੀ ਕਹਿ ਤਾ ਬਾਈ, ਕਹਿੰਦੇ ਸਾਨੂੰ ਦੇਈਂ, ਸਾਨੂੰ ਦੇਈਂ, ਕਿਉਂਕਿ ਇਹਦੀ ਬਰੀਡ ਬਹੁਤ ਘੱਟ ਬਣਦੀ ਆ ਤੇ ਇਹਦੇ ਫੈਨ ਕਾਫੀ ਆ। ਉਹ ਕਹਿੰਦੇ ਅਸੀਂ ਲੈ ਕੇ ਜਾਣੇ ਆ ਬੱਚੇ। ਮੁਕਤਸਰ ਤੱਕ ਜਾਣੀ ਕਿ ਧੁੰਮਾਂ ਪਾਈਆਂ ਪਈਆਂ ਮੁਕਤਸਰ ਮਾਨਸਾ ਏਰੀਆ 'ਚ ਨੇ। ਤੁਸੀਂ ਕਰੋ ਸ਼ੌਂਕ ਤੇ ਕਰਦੇ ਆ ਗੱਲਾਂ ਬਾਤਾਂ, ਤੇ ਨਾਲੇ ਆਪਾਂ ਤੁਹਾਨੂੰ ਦੱਸ ਦਿਆਂਗੇ ਆਪਣੇ ਕੋਲ ਆ ਜਿਹੜੇ ਬੱਚੇ ਆਪਾਂ ਸਵੇਰੇ ਦਿਖਾਉਂਦੇ ਪਏ ਸੀਗੇ ਨਾ, ਇਹ ਬਾਈ ਇਕਬਾਲ ਨੂੰ ਪਸੰਦ ਆ ਤੇ ਉਹ ਕਹਿੰਦਾ ਮੈਂ ਲੈ ਹੀ ਜਾਣੇ ਆ, ਕਿਸੇ ਹੋਰ ਨੂੰ ਨਾ ਦੇਈਂ। ਤੇ ਜੇ ਬਾਈ ਨਾ ਲੈ ਕੇ ਗਿਆ ਤੇ ਲਾਸਟ ਆਪਸ਼ਨ ਹੈਗੀ ਆਪਣੇ ਕੋਲ, ਆਪਾਂ ਸੇਲ ਕਰਾਂਗੇ, ਲੇਕਿਨ ਸੇਲ ਉਸ ਦੋਸਤ ਨੂੰ ਕਰਾਂਗੇ ਜਿਹੜਾ ਦੋਸਤ ਪੈਸੇ ਭਰੂਗਾ। ਪਹਿਲੀ ਜਿਹੜੀ ਪ੍ਰੈਫਰੈਂਸ ਆ, ਜਿਹੜੀ ਪਹਿਲ ਜਿਹੜੀ ਆ, ਉਹ ਬਾਈ ਇਕਬਾਲ ਨੂੰ ਹੀ ਆ, ਠੀਕ ਹੈ, ਵੀ ਆਪਾਂ ਉਹਨੂੰ ਹੀ ਕਿਹਾ ਤੇ ਉਹਨੂੰ ਹੀ ਦੇਵਾਂਗੇ। ਬਾਕੀ ਜੇ ਬਾਈ ਕੋਲ ਨਾ ਟਾਈਮ ਲੱਗਾ, ਨਾ ਲੈ ਕੇ ਗਿਆ, ਤੇ ਫਿਰ ਆਪਾਂ ਸੇਲ ਕਰਾਂਗੇ। ਤੇ ਇੱਕ ਦੋਸਤ ਕਹਿੰਦਾ ਜੀ ਤੁਸੀਂ ਭਾਜੀ ਰੇਟ ਵੀ ਲਿਖ ਦਿਆ ਕਰੋ। ਮੈਂ ਉਹਨੂੰ ਇਹੀ ਕਹਿੰਦਾ ਕਿ ਜਿਹਨੇ ਯਾਰ ਲੈਣੇ ਆ ਨਾ, ਉਹਨੇ ਮੈਨੂੰ ਰੇਟ, ਜੇ ਮੈਂ ਸਟੇਟਸ 'ਤੇ ਨਾਂ ਵੀ ਲਿਖਿਆ ਹੋਇਆ ਨਾ, ਤੇ ਤਾਂ ਵੀ ਫੋਨ ਕਰ ਲੈਣਾ ਯਾਰ, ਮੈਨੂੰ ਮੈਸੇਜ ਕਰ ਲੈਣਾ। ਉਹਨੂੰ ਪਤਾ ਹੀ ਆ ਵੀ ਪਹਿਲੀ ਤਾਂ ਗੱਲ ਆ ਨਾਰਕੋ, ਜਿਹੜੀ ਮੈਂ ਬਰੀਡ ਬਣਾਉਂਦਾ ਜਾਂ ਉਹ ਬਚਦੀ ਘੱਟ ਆ, ਵਿਕ ਜਾਂਦੀ ਆ, ਐਡਵਾਂਸ ਬੁਕਿੰਗ ਹੀ ਹੁੰਦੀ ਬਾਬੇ ਨਾਨਕ ਦੀ ਮਿਹਰ ਨਾਲ, ਠੀਕ ਹੈ। ਕਿਉਂਕਿ ਆਪਣਾ ਸਿੱਧੀ ਜਿਹੀ ਗੱਲਬਾਤ ਆ, ਬੱਚੇ ਓਨੇ ਕੁ ਬਣਦੇ ਆ, ਤਕਰੀਬਨ ਨਾਲ ਦੀ ਨਾਲ ਸੇਲ ਹੋਈ ਜਾਂਦੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਣੇ ਕੋਲ ਬੇਗਮ ਬੱਚੇ ਬਣੇ ਆ ਆਪਣੇ ਜੋੜੇ ਜੇ, ਜਿਹੜਾ ਬੇਗਮ ਮੁਰਗਾ ਆਪਣਾ ਤੇ ਨਾਲ ਉਹਦੇ ਮੁਰਗੀ ਲਾਈ ਸੀ ਡਾਇਨਾ, ਠੀਕ ਹੈ। ਦੇਖਦੇ ਆ ਜਿਹੜੇ ਆਂਡੇ ਥੱਲੇ ਸੀਗੇ ਵੀ ਉਹਨੇ ਬੱਚੇ ਕੱਢਤੇ ਕਿ ਨਹੀਂ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਕੈਮਰਾ ਸੈੱਟ ਕਰਦੇ ਆ ਆਪਾਂ। ਇਹ ਆ ਲਓ, ਇੱਕ ਮਿੰਟ, ਦੇਖਦੇ ਆ ਵੀ ਉਹ ਆਂਡਿਆਂ 'ਚ ਕੱਢੇ ਬੱਚੇ ਨਹੀਂ ਨਿਕਲ ਆਉਣਗੇ ਅੱਜ ਰਾਤ ਤੱਕ। ਤੇੜ ਆ ਗਈ ਆ ਮੈਨੂੰ ਸੀਗਾ ਮੈਂ ਘਰੇ ਆਂਡੇ ਖਰਾਬ ਨਾ ਹੋ ਜਾਣ। ਦੇਖੋ, ਇਹਦੇ ਉੱਪਰ ਲਿਖਿਆ ਨਾ ਬਿੰਗਮ, ਤੇ ਇਹ ਬਿੰਗਮ ਮੁਰਗੀ ਦਾ ਹੀ ਆਂਡਾ, ਠੀਕ ਹੈ। ਇਹਦੇ ਵਿੱਚੋਂ ਵੀ ਇਹ ਰਾਤ ਨੂੰ ਕੱਢੂਗੀ। ਤੇ ਤਿੰਨ ਆਂਡੇ ਸੀਗੇ ਥੱਲੇ, ਚਾਰ। ਇਹਦੇ ਵਿੱਚ ਹਜੇ ਕੋਈ ਮੂਵਮੈਂਟ ਨਹੀਂ ਹੋਈ, ਇਹਨੂੰ ਵੀ ਰਹਿਣ ਦਿੰਦੇ ਇਹਦੇ ਥੱਲੇ ਹੀ, ਠੀਕ ਹੈ। ਇਹ ਇੱਧਰ ਦੇਖਦੇ ਆ, ਇਹਦੇ 'ਚ ਵੀ ਹਜੇ ਕੋਈ ਮੂਵਮੈਂਟ ਨਹੀਂ, ਰਾਤ ਨੂੰ ਹੋ ਜੂਗੀ, ਕਿਉਂਕਿ ਇਹ ਦੋ ਕੁ ਆਂਡੇ ਮੈਂ ਲੇਟ ਪਾਏ ਸੀਗੇ, ਦੋ ਚਾਰ ਆਂਡੇ ਲੇਟ ਪਾਏ ਸੀ। ਬਾਕੀ ਆ ਪੀਲੇ ਦੇ ਬੱਚੇ ਆ ਜਿਹੜੇ ਬਿੰਗਮ ਬਣੇ ਆ, ਮੈਂ ਤੁਹਾਨੂੰ ਦਿਖਾਉਣਾ। ਆ ਦੇਖਿਓ, ਇਹ ਆ ਬਿੰਗਮ ਬਣੇ ਬੱਚੇ। ਇਹ ਜੇ ਤਾਂ ਇੱਕ ਮਿੰਟ ਦੇਖਦੇ ਆ, ਜੇ ਦਿਸ ਗਿਆ ਤੁਹਾਨੂੰ ਬੇਗ, ਨਹੀਂ ਤਾਂ ਥੋੜੇ ਵੱਡੇ ਹੋਣਗੇ ਜਦੋਂ, ਉਦੋਂ ਦਿਖਾ ਦੂੰਗਾ। ਇੱਕ ਮਿੰਟ, ਲਾਈਟ ਪੈਂਦੀ ਪਈ ਹੈ ਨਾ। ਇਹ ਆ ਲਓ, ਆ ਬਿੰਗਮ ਬਣੇ ਬੱਚੇ, ਚਾਰ ਪੰਜ ਬੱਚੇ ਬਣ ਗਏ ਆਪਣੇ ਕੋਲ ਬਿੰਗਮ। ਇਹ ਵੀ ਬੱਚਾ ਬਿੰਗਮ ਆ। ਤੇ ਆਹ ਇਹਦੇ ਥੱਲੇ ਬੜੇ ਆ। ਆ ਤਾਜ਼ਾ ਆ ਬਿੰਗਮ ਆ। ਉੱਪਰ ਵੀ ਹੈਗਾ ਇੱਕ ਬੱਚਾ ਆਪਣੇ ਕੋਲ ਬਿੰਗਮ। ਤੇ ਗੁੜ ਵਾਲਾ ਪਾਣੀ ਇਹਨਾਂ ਨੂੰ ਆਪਾਂ ਰੱਖਿਆ ਹੋਇਆ ਆ। ਹੁਣ ਇੰਨੇ ਸ਼ੋ ਨਹੀਂ ਹੋਣੇ, ਕਲੀਅਰ ਨਹੀਂ ਹੋਣੇ, ਤੁਹਾਨੂੰ ਕਲੀਅਰ ਦਿਖਾਊਂਗਾ ਜਦੋਂ ਥੋੜੇ ਵੱਡੇ ਹੋ ਗਏ। ਤੇ ਇਹ ਬੱਚੇ ਆਪਾਂ ਪਾਲਾਂਗੇ, ਕਿਉਂਕਿ ਮੈਨੂੰ ਬਿੰਗਮ ਬਰੀਡ ਦਾ ਸ਼ੌਂਕ ਬਹੁਤ ਆ। ਐਵੇਂ ਮੈਂ ਤੁਹਾਨੂੰ ਕਹਾਂ ਕਿ ਮੈਂ ਹੁਣੇ ਸੇਲ ਕਰੂੰਗਾ ਇਹੋ ਬੱਚੇ, ਨਹੀਂ ਯਾਰ, ਇਹ ਨਹੀਂ ਸੇਲ ਕਰਨੇ ਹਜੇ। ਤੇ ਆਪਾਂ ਇਹਨਾਂ ਨੂੰ ਪਾਲਾਂਗੇ ਬੱਚਿਆਂ ਨੂੰ। ਇਹਦੇ ਵਿੱਚ ਜਿਹੜੇ ਪੀਲੇ ਦੇ ਬੱਚੇ ਉਹ ਪਹਿਲਾਂ ਸੇਲ ਕਰ ਦੇਵਾਂਗੇ, ਉਹ ਵੀ ਤਾਂ ਜੇ ਮਹੀਨੇ ਮਹੀਨੇ ਦੇ 20-20 ਦਿਨ ਦੇ ਜਦੋਂ ਹੋਏ ਉਦੋਂ ਦੇਖਾਂਗੇ, ਕਿਉਂਕਿ ਮਗਰ ਵੀ ਮੁਰਗੀਆਂ ਨੇ ਬੱਚੇ ਕੱਢਣ ਲੱਗ ਪੈਣੇ ਆ, ਤਿਆਰੀ ਆ। ਜਿੱਦਾਂ ਜਿੱਦਾਂ ਬੱਚੇ ਨਿਕਲੀ ਜਾਣੇ, ਆਪਾਂ ਤੁਹਾਨੂੰ ਜਿਹੜੇ ਦੋਸਤ ਰਹਿੰਦੇ ਜਿਨ੍ਹਾਂ ਕੋਲ ਆਪਣੀ ਬਰੀਡ ਨਹੀਂ ਗਈ, ਉਹਨਾਂ ਨੂੰ ਆਪਾਂ ਬਰੀਡ ਦਾ ਸ਼ੌਂਕ ਕਰਾਈ ਜਾਣਾ। ਬਾਕੀ ਇੱਧਰ ਚੱਲਦੇ ਆ, ਇਹਨਾਂ ਨੂੰ ਬੰਦ ਕਰਦੇ ਆ। ਮੈਂ ਤੁਹਾਨੂੰ ਜਿਹੜੇ ਤੇ ਆਹ ਫਿਰਦੀ ਆਪਣੀ ਕਾਲੀ ਮਾਦੀ, ਜਿਹੜੇ ਉੱਪਰ ਆ ਤੁਹਾਨੂੰ ਬੱਚੇ ਉਹਨਾਂ ਦਾ ਵੀ ਸ਼ੌਂਕ ਕਰਾਉਣਾ। ਇੱਕ ਮਿੰਟ, ਖੋਲਦਾ ਆ। ਇੱਕ ਮਿੰਟ, ਆ ਲਓ, ਇਹ ਇਹਨਾਂ ਦਾ ਵੀ ਕਰੋ ਸ਼ੌਂਕ। ਇਹਦੇ ਵਿੱਚ ਇੱਕ ਬੱਚਾ ਬਿੰਗਮ ਆ, ਬਾਕੀ ਪੀਲੇ ਦੇ ਹੀ ਆ। ਛੇ ਬੱਚੇ ਆ ਇਹਦੇ ਥੱਲੇ ਸੀਗੇ 10-11 ਅੰਡੇ, ਲੇਕਿਨ ਬੱਚੇ ਇਹਨੇ ਥੋੜੇ ਕੱਢੇ। ਇਹਨੂੰ ਪਾਉਂਦੇ ਆ ਫੀਡ, ਫੀਡ ਇਹਨੇ ਖਿਲਾਰੀ ਹੋਈ ਆ। ਤੇ ਪਾਣੀ ਨੂੰ ਇੱਧਰ ਨੂੰ ਕਰ ਦਿੰਦੇ ਆ। ਲਓ, ਇਹਦੇ ਵਿੱਚ ਇੱਕ ਬੱਚਾ ਬਿੰਗਮ ਆ, ਬਾਕੀ ਪੀਲੇ ਆ। ਆਹ ਜਿਹੜਾ ਬੱਚਾ ਬਿੰਗਮ ਆ, ਆਹ ਦੇਖਿਓ, ਦਿਸਿਆ ਵੀ? ਇੱਕ ਮਿੰਟ, ਇੱਕ ਮਿੰਟ, ਇਹ ਆਹ ਦੇਖਿਓ, ਇਹ ਆਹ ਦੇਖੋ, ਇਹ ਲਾਈਟ ਪੈਂਦੀ ਆ। ਆਹ ਦੇਖੋ, ਆਹ ਬੱਚਾ ਬਿੰਗਮ ਆ, ਬਾਕੀ ਪੀਲੇ ਦੇ ਆ।
ਮੇਰਾ ਇਰਾਦਾ ਇਹ ਜਿਹੜੇ ਬੱਚੇ ਵੀ ਥੱਲੇ ਥੱਲੇ ਵਾਲੀ ਮਾਦੀ ਨਾਲ ਲਾ ਦੇਣੇ ਆ, ਬਸ ਉਹ ਬੱਚੇ ਕੱਢ ਲਵੇ। ਤੇ ਇਹ ਜਿਹੜੀ ਮੁਰਗੀ ਆ, ਦੁਬਾਰਾ ਪੀਲਾ ਮੁਰਗਾ ਆਪਣਾ ਤੁਹਾਨੂੰ ਦਿਖਾਉਣਾ ਆ, ਹਿਟਲਰ ਖਾਲੀ ਖੜਾ ਕੀਤਾ ਆ, ਉਹਦੇ ਨਾਲ ਇਸ ਟਾਈਮ ਕੋਈ ਮਾਦੀ ਨਹੀਂ ਹੈਗੀ। ਆਹ ਖੜਾ ਦੇਖ ਲਓ ਪੀਲਾ, ਇਹਦੇ ਨਾਲ ਆਪਾਂ ਇਹਨੂੰ ਪੀਲੀ ਮਾਦੀ ਨੂੰ ਲਾ ਦੇਵਾਂਗੇ ਤੇ ਇਹਦੇ ਦੁਬਾਰਾ ਫਿਰ ਪੀਲੇ ਦੇ ਬੱਚੇ ਸ਼ੁਰੂ ਕਰ ਦਾਂਗੇ। ਬਾਕੀ ਜਿਸ ਆਪਣੇ ਬੇਗਮ ਜਾਨਵਰ ਦੇ ਬੱਚੇ ਆਏ ਆ, ਉਹਦਾ ਵੀ ਮੈਂ ਤੁਹਾਨੂੰ ਸ਼ੌਂਕ ਕਰਾਉਣਾ। ਆਹ ਦੇਖੋ, ਆਹ ਤਾੜਿਆ ਹੋਇਆ, ਖਾਲੀ ਖੜਾ ਇਸ ਟਾਈਮ, ਕਿਉਂਕਿ ਜਿਹੜੀ ਬੇਗਮ ਮਾਦੀ ਆ ਉਧਰ ਆਂਡਿਆਂ ਤੇ ਬੈਠੀ ਆ ਬੱਚੇ ਕੱਢਣ ਨੂੰ। ਓਏ ਠੀਕ ਆ, ਚਿੱਟਾ ਨੋਕ, ਚਿੱਟੀ ਨਲੀ, ਫੁੱਲ ਸੀਲੀ ਕਰਦਾ ਇਹੋ ਜਾਨਵਰ। ਠੀਕ ਆ। ਬਾਕੀ ਆ ਥੱਲੇ ਹੈਗੀ ਚੜੇਲ, ਤੇ ਚੜੇਲ ਨੇ ਅੱਜ ਤੀਜਾ ਅੰਡਾ ਦੇ ਦਿੱਤਾ। ਇਹਨਾਂ ਨੂੰ ਹੁਣ ਖੋਲ ਦੇਣਾ ਹੈ, ਅੰਡਰਟੇਕ ਨੂੰ ਬੰਦ ਕਰ ਦੇਣਾ। ਇੱਧਰੋਂ ਪੀਲਾ ਵੀ ਦੇਖ ਲਓ, ਇੱਧਰਲੇ ਪਾਸੇ ਉਹ ਦੇਖਦਾ ਆ। ਤੇ ਇੱਥੇ ਚੱਲਦੇ ਆ। ਆ ਬੱਚੇ ਆ, ਸੋਟਾ ਵਿੱਚ ਮੈਂ ਲਾਇਆ, ਇਹਦੇ ਉੱਪਰ ਚੜ੍ਹ ਕੇ ਬੈਠੇ। ਰਾਤ ਨੂੰ ਇਸ ਖੁੱਡੇ 'ਚ ਨਹੀਂ ਰੱਖਣੇ ਆਪਾਂ, ਰਾਤ ਨੂੰ ਉੱਧਰ ਲੈ ਜਾਣੇ ਉਹ, ਕਿਉਂਕਿ ਬਿੱਲੀ ਦਾ ਪਤਾ ਨਹੀਂ, ਰਾਤ ਨੂੰ ਮੁੜ ਕੇ ਯਾਰ ਇਹਨਾਂ ਨੂੰ ਸੁੱਤਿਆਂ ਪਿਆਂ ਨੂੰ ਇਹਦੇ ਵਿੱਚੋਂ ਕੱਢ ਕੇ ਲੈ ਜਾਊਗਾ। ਖੁੱਡਾ ਨੀਵਾਂ ਆ ਯਾਰ, ਇਹਨੂੰ ਉੱਚਾ ਕਰਨਾ ਥੋੜਾ। ਮੈਂ ਕਰਦਾ ਆ ਨਿੱਕੇ ਨਾਲ ਗੱਲ, ਆਪਣੇ ਮਿੱਤਰ ਨਾਲ। ਕੱਲ ਹੈਗੀ ਈਦ, ਕੱਲ ਤੱਕ ਬਿਜੀ ਆ ਉਹ, ਪਰਸੋਂ ਨੂੰ ਦੇਖੂੰਗਾ, ਉਹਨੂੰ ਫੜ ਕੇ ਲੈ ਕੇ ਆਊਂ ਮੈਂ ਨਾ ਯਾਰ, ਇਹਨੂੰ ਕਰਕੇ ਜਾ ਸੈੱਟ। ਪਰੇ ਨੂੰ ਜਾਂਦਾ ਪਿਆ, ਇੱਧਰ ਆਇਆ ਯਾਰ ਤੇ ਤੈਨੂੰ ਮੈਂ ਬੰਦ ਕਰ ਦੇਣਾ ਹੁਣ ਬਸ। ਇੱਕ ਮਿੰਟ। ਰਾਤ ਵੀ ਬਲੌਗ ਲੇਟ ਪਿਆ, ਪਰਸੋਂ ਰਾਤੀ ਵੀ ਲੇਟ ਪਿਆ, 2-3 ਦਿਨ ਹੋ ਗਿਆ ਬਲੌਗ ਲੇਟ ਹੀ ਪੈਂਦਾ। ਅੱਜ ਆਪਾਂ ਟਾਈਮ ਨਾਲ ਹੀ ਪਾ ਦੇਣਾ ਯਾਰ। ਕਰੀਚ ਵਿੱਚ ਹੈ ਜਾਨਵਰ ਆਪਣਾ, ਸਰਪਰ ਹੁੰਦਾ ਪਿਆ। ਰਾਣੋ ਦਾ ਅੱਜ ਆਂਡਾ ਨਹੀਂ ਲੱਭਾ, ਕੱਲ੍ਹ ਵੀ ਨਹੀਂ ਲੱਭਾ। ਮੈਨੂੰ ਲੱਗਦਾ ਰਾਣੋ ਆਂਡੇ ਬੰਦ ਕਰ ਗਈ ਆ, ਹੁਣ ਦੁਬਾਰਾ ਝੋਲ ਭਰੂਗੀ। ਉਹ ਕਾਲੀ ਮਾਦੀ ਦਾ ਆਂਡਾ ਲੱਭਦਾ ਪਿਆ ਰੂਟੀਨ 'ਚ, ਕੱਲ ਵੀ ਦਿੱਤਾ ਉਹਨੇ, ਅੱਜ ਵੀ ਦਿੱਤਾ। ਅੰਡਰਟੇਕਰ ਦੀ ਲੱਤ ਵੀ ਠੀਕ ਹੋ ਗਈ ਹੁਣ ਤਾਂ। 2-3 ਦਿਨ ਤੰਗ ਰਿਹਾ ਭਰਾ। ਲੱਤ ਇਹਦੀ ਜਿਹੜੀ ਹੈ ਨਾ, ਜਿੱਦਾਂ ਇਹਨੇ ਛਾਲ ਮਾਰਤੀ, ਇੱਕ ਤਾਂ ਲੰਗ ਮਾਰਨ ਲੱਗ ਪਿਆ, ਮੁੜ ਕੇ ਲੱਤ ਅੜਨ ਲੱਗ ਪਈ ਗੋਡੇ ਤੋਂ। ਜਦੋਂ ਹਨਾ ਜਿੱਦਾਂ ਆਪਣੇ ਛਾਲ ਮਾਰਦਾ ਸੀਗਾ ਤੇ ਲੱਤ ਜਿੱਦਾਂ ਅੜ ਜਾਂਦੀ ਸੀ ਇਹਦੀ ਜੋੜ ਤੋਂ, ਗੋਡੇ ਦੇ ਕੋਲੋਂ। ਪਹਿਲਾਂ ਤਾਂ ਮੈਨੂੰ ਲੱਗਾ, ਮੈਂ ਕਿਹਾ ਯਾਰ ਹੁਣ ਬਰੀਡ ਨਹੀਂ ਹੋਣੀ ਜਾਨਵਰ ਦੀ, ਖਤਮ ਆ ਕੰਮ, ਵੀ ਇਹ ਹੋਣਾ ਨਹੀਂ ਸੈੱਟ। ਤੇ ਫਿਰ ਮੈਂ ਦਿਮਾਗ ਲੜਾਇਆ, ਮੈਂ ਕਿਹਾ ਯਾਰ ਇਹਦੇ ਕਰਦੇ ਆ ਆਪਾਂ ਇਹਦਾ ਟਰੀਟਮੈਂਟ। ਤੇ ਮੈਂ ਯਾਰ ਪੈਰਾਸੀਟਾਮੋਲ ਦਿੱਤੀ ਇਹਨੂੰ 650 mg strong ਲਾਈ, ਇੱਕ ਗੋਲੀ ਇੱਕ ਦਿਨ ਲਾਤੀ, ਇੱਕ ਦੂਜੇ ਦਿਨ ਲਾਤੀ। ਤੇ ਨਾਲ ਫਿਰ ਮੈਂ ਇਹਦੇ ਰਾਤ ਨੂੰ ਬੇਹਾ ਪਾਣੀ ਰੱਖ ਕੇ ਨਾ ਇਹਦੀ ਉਹ ਲੱਤ ਦੇ ਉੱਪਰ ਪਾਇਆ ਤੇ ਤੀਜੇ ਦਿਨ ਹੀ ਇਹਨੂੰ ਫਰਕ ਪੈ ਗਿਆ, ਤਕਰੀਬਨ ਕਵਰ ਹੋ ਗਿਆ। ਬਾਕੀ ਹੁਣ ਤਾਂ ਇਹ ਗਲੱਜਾ ਜਿਹਾ ਲੱਗਦਾ ਪਿਆ ਕਿਉਂਕਿ ਉਹ ਹੋਇਆ ਆ ਆਪਣੇ ਸਿਰ ਤੋਂ ਝੜ ਗਿਆ, ਧੌਣ ਤੋਂ ਵੀ ਝੜ ਗਿਆ, ਦੁਬਾਰਾ ਕੱਢੂਗਾ ਖੰਭ ਖੁੰਭ ਇਹੋ। ਤੇ ਇਹਨੂੰ ਅੱਜ ਸ਼ਾਮ ਨੂੰ ਲਿਆ ਕੇ ਠੂਠੀ ਵੀ ਦੇਵਾਂਗੇ, ਠੂਠੀ ਵੀ ਲੈ ਕੇ ਆਉਣੀ। ਪਹਿਲਾਂ ਮੈਂ ਲੈ ਕੇ ਆਂਦੀ ਤੇ ਪਤਾ ਨਹੀਂ ਕਿੱਥੇ ਰੱਖ ਲਈ, ਮੁੜ ਕੇ ਲੱਭੀ ਨਹੀਂ, ਖਰਿਆ ਚੂਹੇ ਜਿਹੇ ਚੱਕ ਲਿਆਏ, ਦੇਈ ਨਹੀਂ ਹੋਈ ਇਹਨੂੰ ਠੂਠੀ ਯਾਰ। ਇਹਨਾਂ ਨੂੰ ਬੰਦ ਕਰ ਦੇਵਾਂਗੇ ਆਪਾਂ ਹੁਣ। ਤੇ ਆਪਾਂ ਹੁਣ ਜਿਹੜੇ ਦੂਜੇ ਜਾਨਵਰ ਆਪਣੇ ਬੰਦ ਆ ਉਹਨਾਂ ਨੂੰ ਖੋਲ੍ਹਾਂਗੇ ਯਾਰ। ਬੰਦ ਕੀਤੇ ਹੋਏ ਆ ਸਵੇਰ ਦੇ, ਵਿਚਾਰੇ ਖੁੱਲ੍ਹੇ ਨਹੀਂ, ਇਹਨਾਂ ਨੂੰ ਸਵੇਰ ਦਾ ਛੱਡਿਆ ਮੈਂ, ਇਹਨਾਂ ਨੇ ਬਹੁਤ ਫਿਰ ਲਿਆ। ਤੇ ਇਹਨਾਂ ਨੂੰ ਮੈਂ ਬੰਦ ਕਰਦਾ ਇੱਕ ਮਿੰਟ, ਤਦ ਤੱਕ ਤੁਸੀਂ ਇਹਦਾ ਸ਼ੌਂਕ ਕਰੀ ਚੱਲੋ। ਮੈਂ ਇਹਨਾਂ ਨੂੰ ਅੰਦਰ ਪਾਉਣਾ ਆ ਹਰਾ ਥੋੜ੍ਹਾ ਜਿਹਾ। ਖੁੱਡੇ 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 ਖੁੱਡੇ। ਲਓ ਵੀ ਮਿੱਤਰੋ, ਅੰਡਾ ਟਾਈਗਰ ਨੂੰ ਤੇ ਰਾਣੋ ਨੂੰ ਆਪਾਂ ਬੰਦ ਕਰ ਦੇਣਾ ਹੁਣ। ਨਾਲ ਹੀ ਇਹਦੇ ਆ ਮਾਦੀਆਂ ਬੰਦ ਕਰ ਦੇਣੀਆਂ, ਗਲਦੀ ਵੀ ਆ ਬੰਦ ਹੀ ਕਰ ਦੇਣੀ। ਜੇ ਆਂਡਾ ਇਹਨੇ ਦੇਣਾ ਹੈ ਉਹਦਾ ਝੁੱਟਣਾ ਨਹੀਂ, ਉਹ ਅੰਦਰ ਹੀ ਦੇ ਦੂਗੀ। ਚਲੋ ਖੁੱਡੇ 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 ਖੁੱਡੇ। ਕੱਲ੍ਹ ਇਹ ਮਾਦੀ ਆ ਜਿਹੜੀ ਪੀਲੀ ਆ ਪੂੜ ਜਾਮ ਕਰ ਗਈ ਸੀ, ਫੇਰ ਇਹਦਾ ਮੈਂ ਐਕਸਪੈਰੀਮੈਂਟ ਕੀਤਾ, ਇਹਨੂੰ ਲਾਇਆ ਦਵਾ ਦਾਰੂ ਤੇ ਬਰੂਟੋਨ ਲਾਤਾ ਸੀ, ਪੋਟ ਇਹਦਾ ਚੱਲ ਪਿਆ। ਫੇਰ ਲਓ ਹੁਣ ਮੈਂ ਖੋਲਦਾ ਹਾਂ ਚੜੇਲ ਹੁਣਾਂ ਨੂੰ, ਨਾਲ ਸਲੇਟੀ ਪੱਠਿਆਂ ਨੂੰ। ਇੱਕ ਮਿੰਟ। ਚੜੇਲ ਖੋਲਤੀ ਆ ਤੇ ਸਲੇਟੀ ਪੱਠੇ ਖੋਲਤੇ, ਨਾਲ ਸਲੇਟੀ ਮਾਦੀ ਨੂਰ ਜਹਾਂ ਖੋਲਤੀ ਆ। ਠੀਕ ਆ, ਖੁੱਲ ਗਈ ਇਹੋ। ਦੋ ਮਾਦੀਆਂ ਤੇ ਦੋ ਆਹ ਪੱਠੇ ਖੋਲਤੇ ਆ।
ਇਹ ਬਾਜਰੇ ਵੱਲ ਨੂੰ ਜਾਂਦੇ ਪਏ, ਇਹਨਾਂ ਨੂੰ ਬਾਜਰਾ ਪਾਉਣਾ। ਬਾਜਰਾ ਵੀ ਯਾਰ ਬੋਰਾ ਚੱਕ ਕੇ ਲੈ ਕੇ ਆਉਣਾ, ਸੱਚੀ ਯਾਦ ਆ ਗਈ। ਉੱਧਰ ਵੀ ਜਾ ਕੇ ਆਉਣਾ ਯਾਰ। ਹੁਣ ਸਲੇਟੀ ਰੰਗ ਬਣਾ ਕੇ ਦੇਣਾ ਤੁਹਾਨੂੰ ਯਾਰ, ਸਲੇਟੀ ਵੀ ਬਣਾਉਣੇ ਆ। ਇਹ ਤੋਂ ਬਣ ਗਏ ਸਲੇਟੀ। ਆਹ ਜਿਹੜੀ ਨੂਰ ਜਹਾਂ ਮਾਦੀ ਆਪਣੀ ਆ ਨਾ, ਇਹ ਸਲੇਟੀ ਬਣਾ ਕੇ ਦਊਗੀ। ਦੇਖ ਲਓ, ਆ ਵੀ ਕਰੀਚ ਚਲ ਗਈ ਆ, ਖੰਭ ਕੱਢਣ ਲੱਗ ਪਈ ਆ, ਨਵੇਂ ਕੱਢੂਗੀ ਝਾੜ ਕੇ ਚੜੇਲ। ਤੇ ਆਪਾਂ ਹੁਣ ਅੱਜ ਦੇ ਵਲੌਗ ਨੂੰ ਬੜਾ ਲੰਬਾ ਨਹੀਂ ਖਿੱਚਦੇ, ਇੱਥੇ ਅੱਜ ਦੇ ਵਲੌਗ the and ਕਰਾਂਗੇ ਤੇ ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਤਦ ਤੱਕ ਲਈ ਰੱਬ ਰਾਖਾ। ਤੇ ਮੱਝ ਨੂੰ ਪਾ ਲਈਏ ਪੱਠੇ, ਬਾਕੀ ਇਹਨਾਂ ਲਈ ਬਾਜਰੇ ਦਾ ਬੋਰਾ ਇੱਕ ਚੱਕ ਲਿਆਈਏ, ਠੀਕ ਹੈ। ਚੱਲਦੇ ਆਂ ਫਿਰ, ਓਕੇ।